ਹੜ੍ਹ ਤੇ ਮੈਂ ਪਹਾੜ ਸੁੱਖੂ ਤੋਂ ਉਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ? ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ ਪੰਜ ਸੌ ਚੌਵੀ ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ ਹੈ, ਕਾਂਗਰਸ ਦੇ ਸਰਕਾਰ ਵੇਲੇ। ਇਹ ਤਿੰਨ ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਹਾਂ। ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ, ਜਿਹੜੀ ਕਹਿੰਦੇ ਸੀ, ਗੱਲ ਕਰਦੇ ਸੀ ਨਾ ਮੀਂਹਾਂ ਦੇ ਅੰਦਾਜ਼ੇ, ਆਈਐਮਡੀ ਮੀਂਹਾਂ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਹਿਸਾਬ ਨਾਲ ਪ੍ਰਬੰਧ ਕਰਦਾ ਹੈ। ਆਈਐਮਡੀ ਨੇ ਕੀ ਕਿਹਾ? ਪ੍ਰਗਟ ਜੀ ਨੇ ਕਿਹਾ, ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਨੌਂ ਮਿਲੀਮੀਟਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ ਬਾਰਿਸ਼ ਕਿੰਨੀ ਹੋਈ? ਇੱਕ ਸੌ ਪਚਾਸੀ ਪੁਆਇੰਟ ਪੰਜ, ਉੱਨੀ ਸੌ ਇਕਾਹਠ ਪਰਸੈਂਟ ਜ਼ਿਆਦਾ।
ਉੱਨੀ ਸੌ ਇਕਾਹਠ ਪਰਸੈਂਟ ਦਾ ਮਾਰਜਨ। ਅਠਾਰਾਂ ਤਰੀਕ ਨੂੰ ਪੰਦਰਾਂ ਦੀ ਕੀਤੀ ਗਈ ਚਾਰ ਪੁਆਇੰਟ ਪੰਜ, ਮਾਈਨਸ ਸੱਤਰ। ਉੱਨੀ ਤਰੀਕ ਨੂੰ ਨੌਂ ਦੀ ਕੀਤੀ ਗਈ ਪੰਦਰਾਂ, ਉਣਾਸੀ ਪਰਸੈਂਟ ਜ਼ਿਆਦਾ। ਵੀਹ ਤਰੀਕ ਨੂੰ ਚੁਹੱਤਰ ਦੀ ਕੀਤੀ ਗਈ ਚਾਰ ਪਈ, ਮਾਈਨਸ ਤਰੇਵੰਜਾ। ਇਹ ਵੀ ਗਲਤ ਹੋ ਰਿਹਾ, ਮਤਲਬ ਜੇ ਮਾਈਨਸ ਤਰੇਵੰਜਾ ਉਹ ਵੀ ਗਲਤ ਹੈ। ਇੱਕੀ ਤਰੀਕ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਬਾਈ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਤੇਈ ਤਰੀਕ ਨੂੰ ਅੱਠ ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ, ਉਨਤਾਲੀ ਪੁਆਇੰਟ ਪੰਜ, ਤਿੰਨ ਸੌ ਚੁਰਾਨਵੇਂ ਪਰਸੈਂਟ ਜ਼ਿਆਦਾ। ਚੌਵੀ ਤਰੀਕ ਨੂੰ ਇੱਕੀ ਦੀ ਕੀਤੀ ਗਈ ਇੱਕ ਸੌ ਤਰੇਹਠ, ਛੇ ਸੌ ਛਿਹੱਤਰ ਪਰਸੈਂਟ ਜ਼ਿਆਦਾ। ਪੱਚੀ ਤਰੀਕ ਨੂੰ ਅਠਾਰਾਂ ਦੀ ਅਠਾਰਾਂ ਮਿਲੀਮੀਟਰ ਦੀ ਭਵਿੱਖਬਾਣੀ ਤੇ ਇੱਕ ਸੌ ਤਰੇਹਠ ਮਿਲੀਮੀਟਰ ਮੀਂਹ ਪਿਆ, ਛੇ ਸੌ ਛਿਹੱਤਰ ਕਿਲੋਮੀਟਰ ਜ਼ਿਆਦਾ, ਛੇ ਸੌ ਛਿਹੱਤਰ ਪਰਸੈਂਟ। ਪੱਚੀ ਨੂੰ ਅਠਾਰਾਂ ਦੀ ਇੱਕ ਸੌ ਸੰਤਾਲੀ ਹੋਇਆ, ਸੱਤ ਸੌ ਸਤਾਰਾਂ। ਛੱਬੀ ਨੂੰ ਤੇਰਾਂ ਦੀ ਨੱਬੇ ਪਿਆ, ਪੰਜ ਸੌ ਛਿਆਨਵੇਂ ਪਰਸੈਂਟ ਜ਼ਿਆਦਾ। ਸਤਾਈ ਨੂੰ ਪੰਜ ਦੀ ਕੀਤੀ ਗਈ, ਸਤਵੰਜਾ ਮਿਲੀਮੀਟਰ ਪਿਆ, ਇੱਕ ਹਜ਼ਾਰ ਚਾਲੀ ਪਰਸੈਂਟ ਜ਼ਿਆਦਾ। ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ? ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ? ਇਹ ਇਹ ਮੈਨੂੰ ਲੱਗਦਾ ਉੱਥੇ ਲਾ ਰੱਖੇ ਹੋਣੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ, ਉਹ ਉਹੀ ਜਾਂ ਉਹ ਪੜ੍ਹੇ ਹੋਣਗੇ, ਕੋਠੇ ਤੇ ਚੜ੍ਹ ਕੇ ਦੱਸ ਦਿੰਦੇ ਹਾਂ ਮੀਂਹ ਪਊ ਨਹੀਂ ਪਊ, ਕਹਿ ਲਿਖ ਦੋ। ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ। ਪੰਜ ਪੰਜ ਮਿੰਟਾਂ ਦੀਆਂ ਭਵਿੱਖਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ, ਉਹ ਜ਼ਿਆਦਾ ਵਧੀਆ ਦੱਸ ਦਿੰਦਾ। ਇਹ ਉੱਥੇ ਬਾਬੂ ਉੱਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ ਹੜ। ਤੇ ਮੈਂ ਪਹਾੜ ਸੁੱਖੂ ਤੋਂ ਉਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ? ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ ਪੰਜ ਸੌ ਚੌਵੀ ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ ਹੈ, ਕਾਂਗਰਸ ਦੇ ਸਰਕਾਰ ਵੇਲੇ। ਇਹ ਤਿੰਨ ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਹਾਂ। ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ, ਜਿਹੜੀ ਕਹਿੰਦੇ ਸੀ ਗੱਲ ਕਰਦੇ ਸੀ ਨਾ ਮੀਂਹਾਂ ਦੇ ਅੰਦਾਜ਼ੇ, ਆਈਐਮਡੀ ਮੀਂਹਾਂ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਹਿਸਾਬ ਨਾਲ ਪ੍ਰਬੰਧ ਕਰਦਾ ਹੈ। ਆਈਐਮਡੀ ਨੇ ਕੀ ਕਿਹਾ? ਪ੍ਰਗਟ ਜੀ ਨੇ ਕਿਹਾ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਨੌਂ ਮਿਲੀਮੀਟਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ ਬਾਰਿਸ਼ ਕਿੰਨੀ ਹੋਈ? ਇੱਕ ਸੌ ਪਚਾਸੀ ਪੁਆਇੰਟ ਪੰਜ, ਉੱਨੀ ਸੌ ਇਕਾਹਠ ਪਰਸੈਂਟ ਜ਼ਿਆਦਾ, ਉੱਨੀ ਸੌ ਇਕਾਹਠ ਪਰਸੈਂਟ ਦਾ ਮਾਰਜਨ। ਅਠਾਰਾਂ ਤਰੀਕ ਨੂੰ ਪੰਦਰਾਂ ਦੀ ਕੀਤੀ ਗਈ ਚਾਰ ਪੁਆਇੰਟ ਪੰਜ, ਮਾਈਨਸ ਸੱਤਰ। ਉੱਨੀ ਤਰੀਕ ਨੂੰ ਨੌਂ ਦੀ ਕੀਤੀ ਗਈ ਪੰਦਰਾਂ, ਉਣਾਸੀ ਪਰਸੈਂਟ ਜ਼ਿਆਦਾ। ਵੀਹ ਤਰੀਕ ਨੂੰ ਚੁਹੱਤਰ ਦੀ ਕੀਤੀ ਗਈ ਚਾਰ ਪਈ, ਮਾਈਨਸ ਤਰੇਵੰਜਾ। ਇਹ ਵੀ ਗਲਤ ਹੋ ਰਿਹਾ, ਮਤਲਬ ਜੇ ਮਾਈਨਸ ਤਰੇਵੰਜਾ ਉਹ ਵੀ ਗਲਤ ਹੈ।
ਇੱਕੀ ਤਰੀਕ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਬਾਈ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਤੇਈ ਤਰੀਕ ਨੂੰ ਅੱਠ ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ, ਉਨਤਾਲੀ ਪੁਆਇੰਟ ਪੰਜ, ਤਿੰਨ ਸੌ ਚੁਰਾਨਵੇਂ ਪਰਸੈਂਟ ਜ਼ਿਆਦਾ। ਚੌਵੀ ਤਰੀਕ ਨੂੰ ਇੱਕੀ ਦੀ ਕੀਤੀ ਗਈ, ਇੱਕ ਸੌ ਤਰੇਹਠ, ਛੇ ਸੌ ਛਿਹੱਤਰ ਪਰਸੈਂਟ ਜ਼ਿਆਦਾ। ਪੱਚੀ ਤਰੀਕ ਨੂੰ ਅਠਾਰਾਂ ਦੀ ਅਠਾਰਾਂ ਮਿਲੀਮੀਟਰ ਦੀ ਭਵਿੱਖਬਾਣੀ ਤੇ ਇੱਕ ਸੌ ਤਰੇਹਠ ਮਿਲੀਮੀਟਰ ਮੀਂਹ ਪਿਆ, ਛੇ ਸੌ ਛਿਹੱਤਰ ਕਿਲੋਮੀਟਰ ਜ਼ਿਆਦਾ, ਛੇ ਸੌ ਛਿਹੱਤਰ ਪਰਸੈਂਟ। ਪੱਚੀ ਨੂੰ ਅਠਾਰਾਂ ਦੀ ਇੱਕ ਸੌ ਸੰਤਾਲੀ ਹੋਇਆ, ਸੱਤ ਸੌ ਸਤਾਰਾਂ। ਛੱਬੀ ਨੂੰ ਤੇਰਾਂ ਦੀ ਨੱਬੇ ਪਿਆ, ਪੰਜ ਸੌ ਛਿਆਨਵੇਂ ਪਰਸੈਂਟ ਜ਼ਿਆਦਾ। ਸਤਾਈ ਨੂੰ ਪੰਜ ਦੀ ਕੀਤੀ ਗਈ, ਸਤਵੰਜਾ ਮਿਲੀਮੀਟਰ ਪਿਆ, ਇੱਕ ਹਜ਼ਾਰ ਚਾਲੀ ਪਰਸੈਂਟ ਜ਼ਿਆਦਾ। ਇਹ ਜਨਾਬ, ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ? ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ? ਇਹ ਇਹ ਮੈਨੂੰ ਲੱਗਦਾ ਉੱਥੇ ਲਾ ਰੱਖੇ ਹੋਣੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ, ਉਹ ਉਹ ਜਾਂ ਉਹ ਪੜ੍ਹੇ ਹੋਣਗੇ, ਕੋਠੇ ਤੇ ਚੜ੍ਹ ਕੇ ਦੱਸ ਦਿੰਦੇ, ਹਾਂ ਮੀਂਹ ਪਊ, ਨਹੀਂ ਪਊ, ਕਹਿ ਲਿਖ ਦੋ। ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ। ਪੰਜ ਪੰਜ ਮਿੰਟਾਂ ਦੀਆਂ ਭਵਿੱਖਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ, ਉਹ ਜ਼ਿਆਦਾ ਵਧੀਆ ਦੱਸ ਦਿੰਦਾ। ਇਹ ਉੱਥੇ ਬਾਬੂ ਉੱਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ।